ਭਾਈ ਆ ਨੌਜਵਾਨ ਕਢਾਉਂਦਾ ਚੀਕਾਂ, ਆ ਚੀਕਾਂ ਨਿਕਲਦੀਆਂ, ਸੁਣਿਓ ਤੁਸੀਂ ਕਿ ਕਿਵੇਂ ਚੀਕਾਂ ਨਿਕਲਦੀਆਂ ਗੁੱਗੜ ਵਾਲੇ ਲਾਲੇ ਦੀਆਂ। ਔਰ ਲਗਾਤਾਰ ਇਹ ਲਾਲਾ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ। ਤੁਸੀਂ ਇਹ ਵੇਖਿਓ, ਇਸ ਦੇ ਵਿੱਚ ਤੁਹਾਨੂੰ ਪੂਰੇ ਸੀਨ ਵੇਖਣ ਨੂੰ ਮਿਲ ਜਾਣੇ ਆ ਕਿ ਜਦੋਂ ਲਾਲੇ ਕੋਲ ਪਹੁੰਚਦੇ ਆ ਤਾਂ ਫਿਰ ਲਾਲਾ ਕਿਵੇਂ ਅੱਗੇ ਕਰਦਾ। ਲਾਲਾ ਦੂਸਰਿਆਂ ਵੱਲ ਨੂੰ ਉਂਗਲਾਂ ਕਰਦਾ ਕਿ ਉਹਦੇ ਵੱਲ ਨੂੰ ਵੇਖੋ ਜੀ, ਉੱਧਰ ਵੇਖੋ। ਤਾਂ ਪਹਿਲਾਂ ਲਾਲੇ ਨੂੰ ਪੁੱਛ ਲਈਏ ਕਿ ਤੂੰ ਕਿੰਨੇ ਸਮੇਂ ਤੋਂ ਇਹ ਰਾਜ ਸਾਂਭੀ ਫਿਰਦਾ ਸੀ, ਤੈਨੂੰ ਨਹੀਂ ਸੀ ਪਤਾ ਕਿ ਤੂੰ ਨਜਾਇਜ਼ ਧੱਕਾ ਕਰਦਾ ਏ? ਤਾਂ ਅੱਜ ਧੱਕੇ ਨੂੰ ਜਿਹੜੀ ਠੱਲ ਪਾਉਣ ਵਾਸਤੇ ਆ ਨੌਜਵਾਨ ਲਗਾਤਾਰ ਬਹੁਤ ਸਾਰੇ ਧੱਕਿਆਂ ਦੇ ਵਿੱਚ ਇੰਝ ਹੀ ਆ ਵੜਦਾ ਔਰ ਹਿੱਕ ਤਾਣ ਕੇ ਖੜਦਾ ਔਰ ਟਿਕਾ ਕੇ ਗੱਲ ਕਰਦਾ, ਔਰ ਗੱਲ ਜਿਹੜੀ ਆ ਉਹ ਵੀ ਸੱਚੀ ਆ। ਤੁਸੀਂ ਵੀ ਵੇਖ ਰਹੇ ਹੋ ਲੰਬੇ ਸਮੇਂ ਤੋਂ ਇਹੋ ਜਿਹੇ ਜੋ ਲੱਗੇ ਹੋਏ ਨੇ ਧੱਕਾ ਕਰਨ, ਤੇ ਉਹਨਾਂ ਨੂੰ ਠੱਲ ਪਾਉਣ ਵਾਸਤੇ ਕਿੱਥੇ ਕਿੱਥੇ ਪਹੁੰਚਿਆ। ਇਸ ਦੀ ਟੀਮ ਵੀ ਬੜੀ ਮਜ਼ਬੂਤ ਹੈ, ਐਨ ਬਸ ਮਰੋੜੀਆਂ ਚਾੜ੍ਹ ਚਾੜ੍ਹ ਕੇ ਫਿਰ ਸੰਗਲ ਤੋੜ ਦਿੱਤੇ ਆ, ਪੂਰੇ ਸੰਗਲਾਂ ਨੂੰ ਮਰੋੜੀਆਂ ਚਾੜ੍ਹੀਆਂ, ਪੂਰੇ ਚੈਨਲ ਪੱਟ ਕੇ ਸੱਟ ਦਿੱਤੇ ਆ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਹ ਜੀਰਕਪੁਰ ਦੀਆਂ, ਚੰਡੀਗੜ੍ਹ ਦੇ ਕੋਲ ਪੈਂਦਾ ਜੀਰਕਪੁਰ, ਔਰ ਜੀਰਕਪੁਰ ਦੇ ਵਿੱਚ ਲਗਾਤਾਰ ਇਸ ਟੀਮ ਵੱਲੋਂ ਬਹੁਤ ਹੀ ਵਧੀਆ ਕੰਮ ਕੀਤੇ ਜਾ ਰਹੇ ਆ। ਪਹਿਲਾਂ ਤਾਂ ਗੱਲ ਦੱਸ ਦਈਏ ਕਿ ਜੋ ਸ਼ਹਿਰਾਂ ਦੇ ਵਿੱਚ ਕਬਜ਼ਾਧਾਰੀ ਬੈਠੇ ਨੇ, ਜੋ ਦੁਕਾਨਦਾਰ ਆ ਉਹ ਇੱਕ ਕਬਜ਼ਾ ਬਣਾ ਕੇ ਬੈਠੇ ਹੁੰਦੇ ਆ, ਹਰ ਥੜੀ ਦੇ ਉੱਤੇ ਆਪਣੀ ਗੱਡੀ, ਆਪਣੀ ਮਸ਼ੀਨਰੀ ਤੇ ਆਪਣੀ ਚੈਨ ਲਗਾ ਲੈਂਦੇ ਆ, ਆਪਣੇ ਸੰਗਲ ਪਾ ਲੈਂਦੇ ਆ, ਤਾਂ ਫਿਰ ਕਿਸੇ ਨੂੰ ਪਰਵਾਹ ਨਹੀਂ ਕਰਦੇ। ਕਹਿੰਦੇ ਜੀ ਸਾਡੀ ਕਮੇਟੀ ਬਣੀ ਹੋਈ ਆ, ਸਾਡਾ ਵਪਾਰ ਮੰਡਲ ਬਣਿਆ ਹੋਇਆ ਜਿਹੜਾ ਪਰਵਾਹ ਕਰੇ, ਬਾਕੀ ਕੋਈ ਨਹੀਂ ਆ ਸਕਦਾ, ਵਪਾਰ ਮੰਡਲ ਤੋਂ ਬਿਨਾਂ ਸਾਨੂੰ ਕੋਈ ਨਹੀਂ ਛੇੜ ਸਕਦਾ। ਹੁਣ ਤੁਸੀਂ ਦੱਸੋ ਕਿ ਵਪਾਰ ਮੰਡਲ ਦਾ ਕੰਮ ਕੀ ਆ? ਕਬਜ਼ੇ ਕਰਾਉਣੇ। ਵਪਾਰ ਮੰਡਲ ਦਾ ਕਿੰਨਾ ਕੁ ਕੰਮ ਹੈ? ਔਰ ਪਤਾ ਨਹੀਂ ਕਿੰਨੇ ਕੁ ਗੋਗੜਾਂ ਵਾਲੇ ਲਾਲੇ ਐਨ ਸੈੱਟ ਕਰ ਦਿੱਤੇ ਆ ਇਸ ਭਰਾ ਨੇ। ਔਰ ਲਗਾਤਾਰ ਇਹੋ ਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਦਿਲ ਬਹੁਤ ਕਰਦਾ ਇਹੋ ਜਿਹੇ ਭਰਾਵਾਂ ਦੀ ਤਾਰੀਫ ਕਰਨ ਨੂੰ ਜੋ ਯੋਧਿਆਂ ਵਾਲਾ ਕੰਮ ਕਰਦੇ ਆ। ਔਰ ਕਈ ਚੈਨਲਾਂ ਦੇ ਉੱਤੇ ਵੀ ਇਹ ਚੱਲ ਰਿਹਾ ਭਰਾ, ਔਰ ਲਗਾਤਾਰ ਜੀਰਕਪੁਰ ਦੇ ਵਿੱਚ ਠੱਲ ਪਾਈ। ਔਰ ਫਿਰ ਇੱਕ ਗੱਲ ਹੋਰ ਦੱਸ ਦਈਏ ਕਿ ਇਹ ਭਰਾ ਜੇ ਮੁਲਾਜ਼ਮ ਹੈ ਨਾ, ਤੇ ਆਪਣੀ ਤਨਖਾਹ ਹੱਕ ਸੱਚ ਦੀ ਲੈਂਦਾ, ਮਿਹਨਤ ਦੀ ਰੋਟੀ ਖਾ ਰਿਹਾ ਔਰ ਹੱਕ ਸੱਚ ਦੀ ਤਨਖਾਹ ਮਿਲ ਰਹੀ ਆ, ਔਰ ਲੋਕਾਂ ਨਾਲ ਪਿਆਰ ਵੀ ਪੂਰਾ, ਸੁਭਾਅ ਵੀ ਨਿੱਘਾ, ਤੇ ਜਿੱਥੇ ਕੌੜੇਪਨ ਦੀ ਜ਼ਰੂਰਤ ਪੈਂਦੀ ਆ ਉੱਥੇ ਠੱਲ ਵੀ ਪਾਉਂਦਾ, ਜੇ ਕੋਈ ਚੜ੍ਹ ਕੇ ਆਉਂਦਾ ਤੇ ਉਹਨੂੰ ਫਿਰ ਦੰਦਾ ਤੇਗ। ਤਾਂ ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਇਹ ਜੀਰਕਪੁਰ ਦੇ ਵਿੱਚ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਟੀਮ ਲਗਾਤਾਰ ਇਹ ਕੰਮ ਕਰ ਰਹੀ ਆ। ਔਰ ਬਾਕੀ ਪੰਜਾਬ ਦੀਆਂ ਮਿਊਨਿਸਪਲ ਕਾਰਪੋਰੇਸ਼ਨਾਂ ਕਿੱਥੇ ਸੁੱਤੀਆਂ ਨੇ? ਕਿੰਨੇ ਬੇਸ਼ਰਮ ਹੋ ਗਏ ਨੇ ਅਫਸਰ ਕਿ ਜਿਹੜੇ ਸਿਰਫ ਤਨਖਾਹਾਂ ਲੈ ਲਈਆਂ ਤਾਂ ਕਿਸੇ ਨੇ ਕੋਈ ਕੰਮ ਨਹੀਂ ਕਰਿਆ। ਬਹੁਤ ਸਾਰੀਆਂ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਕੋਲ ਸਾਰੀਆਂ ਤਕਰੀਬਨ ਹੀ ਪਾਵਰਾਂ ਹੁੰਦੀਆਂ, ਸਾਰਾ ਕੁਝ ਹੁੰਦਾ ਇਹਨਾਂ ਦੇ ਕੋਲ, ਇਹਨਾਂ ਕੋਲ ਟੀਮ ਵੀ ਤਗੜੀ ਹੁੰਦੀ ਆ, ਸਿਰਫ ਇਹਨਾਂ ਨੂੰ ਹਰਾਮ ਦੇ ਖਾਣ ਦੀ ਜਿਹੜੀ ਆ ਉਹ ਆਦਤ ਪੈ ਗਈ ਹੁੰਦੀ ਆ ਕਿ ਪੈਸੇ ਲੈ ਲੈਣੇ ਉਧਰ ਉਧਰ ਹੀ, ਦੁਕਾਨਦਾਰੀਆਂ ਤੋਂ, ਕਬਜ਼ਾਧਾਰੀਆਂ ਤੋਂ ਪੈਸੇ ਲੈ ਲੈਣੇ। ਹੁਣ ਆਹ ਜੋ ਲਾਲਾ ਇਹਨੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਬਜ਼ੇ ਕੀਤੇ ਹੋਣੇ ਆ। ਆ ਮਾਰਕੀਟ ਸਾਰੀ ਦੇ ਵਿੱਚ ਜਿੰਨੀਆਂ ਪਾਰਕਿੰਗਾਂ ਬਣੀਆਂ ਹੁੰਦੀਆਂ ਕਿ ਮਾਰਕੀਟ ਦੇ ਅੰਦਰ ਬਾਹਰ ਪਾਰਕਿੰਗ ਹੋਣੀ ਚਾਹੀਦੀ ਆ, ਤੇ ਉਹ ਪਾਰਕਿੰਗਾਂ ਸਾਰੀਆਂ ਜਿਹੜੀਆਂ ਵਾ ਇਹਨਾਂ ਨੇ ਕਬਜ਼ਾ ਕੀਤਾ, ਸਾਰਿਆਂ ਉੱਤੇ ਚੈਨਾਂ ਸੰਗਲ ਪਾਏ ਹੋਏ ਆ, ਬੋਰਡ ਲਾਏ ਆ ਵੱਡੇ ਵੱਡੇ ਕਿ ਸਿਰਫ ਤੁਸੀਂ ਇੱਥੇ ਜੀਣਾ, ਤੁਸੀਂ ਵਸਣਾ।
ਤਾਂ ਆਹ ਤਸਵੀਰਾਂ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਕਿਵੇਂ ਫਿਰ ਸੰਗਲ ਪੱਟੇ ਆ, ਕਿਵੇਂ ਯੋਧੇ ਨੇ ਆਪਣਾ ਬਲ ਵਿਖਾਇਆ ਔਰ ਟੀਮ ਵੇਖਿਆ ਕਿਵੇਂ ਹਥੌੜਾ ਚਲਾਉਂਦੀ ਆ। ਇਹ ਗੱਲ ਇੱਥੇ ਆਉਂਦੀ ਆ ਸਾਰੀ ਕਿ ਫਿਰ ਬਾਅਦ ਵਿੱਚ ਕਹਿੰਦੇ ਆ ਕਿ ਸਾਡੀਆਂ ਚੀਕਾਂ ਨਿਕਲ ਰਹੀਆਂ। ਹੁਣ ਲੋਕਾਂ ਵੱਲ ਨੂੰ ਉਂਗਲਾਂ ਕਰਦੇ ਆ ਲਾਲੇ ਵੀ ਉਹਦਾ ਵੇਖੋ ਜੀ, ਉਹਦਾ ਵੇਖੋ। ਹੁਣ ਆਪਣੇ ਦਾ ਵੀ ਧਿਆਨ ਰੱਖ ਜਿਹੜੇ ਤੂੰ ਪੋਸਟਰ ਲਗਾਏ ਆ। ਔਰ ਇਸ ਕਰਕੇ ਅਸੀਂ ਦੱਸ ਦਈਏ ਕਿ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਯੋਧੇ ਹੋਣੇ ਚਾਹੀਦੇ ਆ ਹਰ ਮਹਿਕਮੇ ਦੇ ਵਿੱਚ। ਔਰ ਰਿਸ਼ਵਤਖੋਰ ਅਫਸਰਾਂ ਨੂੰ ਵੀ ਅਸੀਂ ਦੱਸ ਦਈਏ ਕਿ ਤੁਸੀਂ ਵੀ ਥੋੜ੍ਹੀਆਂ ਆਪਣੀਆਂ ਗੁੱਗੜਾਂ ਨੀਵੀਆਂ ਕਰ ਲਓ, ਤੁਸੀਂ ਵੀ ਬਾਹਰ ਅੰਦਰ ਨਿਕਲੋ। ਤਕਰੀਬਨ ਹੀ ਪੰਜਾਬ ਦੇ ਵਿੱਚ ਜਿੰਨੀਆਂ ਮਿਊਨਿਸਪਲ ਕਾਰਪੋਰੇਸ਼ਨ ਆ, ਉਹਨਾਂ ਦੇ ਅੰਦਰ ਆਪਣੀਆਂ ਪਾਵਰਾਂ ਹੀ ਮਰ ਚੁੱਕੀਆਂ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੀਆਂ ਪਾਵਰਾਂ ਕੀ ਹੈ, ਉਹ ਆਪਣੀ ਪਾਵਰ ਵਿਖਾਉਂਦੇ ਹੀ ਨਹੀਂ। ਚਿੱਠੀਆਂ ਪਾ ਪਾ ਮਰ ਜਾਓ, ਐਪਲੀਕੇਸ਼ਨਾਂ ਦੇ ਜਾਓ, ਕਈ ਕੁਝ ਕਰ ਲਓ, ਲੇਕਿਨ ਫਿਰ ਵੀ ਧਿਆਨ ਨਹੀਂ ਦਿੰਦੇ। ਬਹੁਤ ਸਾਰੇ ਈਓ ਅਸੀਂ ਵੇਖਿਆ ਪਰਵਾਹ ਹੀ ਨਹੀਂ ਕਰਦੇ, ਜਈ ਪਰਵਾਹ ਨਹੀਂ ਕਰਦੇ। ਇਹ ਮਹਿਕਮਾ ਕਿੱਦਾਂ ਦਾ ਏ? ਕਿਉਂ ਇਸ ਮਹਿਕਮੇ ਵਿੱਚ ਇਹੋ ਜਿਹੇ ਲੋਕ ਭਰਤੀ ਕੀਤੇ ਜਾਂਦੇ ਆ? ਉਹ ਕੋਈ ਕੋਈ ਹਿੰਮਤ ਵਾਲਾ ਆਉਂਦਾ ਔਰ ਇਸ ਭਰਾ ਦੀ ਹਿੰਮਤ ਨੂੰ ਤੁਸੀਂ ਕੀ ਕਹਿੰਦੇ ਹੋ? ਅੱਜ ਪੂਰੇ ਜੀਰਕਪੁਰ ਵਿੱਚ ਇਸ ਭਰਾ ਦੀ ਚਰਚਾ ਹੋ ਰਹੀ ਆ ਔਰ ਤਸਵੀਰਾਂ ਤੁਸੀਂ ਵੇਖੋ ਔਰ ਇਹ ਵੀਡੀਓ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ये कर ये पार्किंग के लिए इसको अभी उठाओ, ये हमने काट के लेके जा रहे हैं। पहले भी हमने इसको उतारा, ਪਹਿਲਾਂ ਅਸੀਂ ਤੋੜ ਕੇ ਪਾਈਪ ਗਏ ਸੀਗੇ, ਤੁਸੀਂ ਫੇਰ ਲਾ ਲਾ ਕਿੰਨਾ ਬੜਾ ਹੈ, ਇਹ ਨਹੀਂ ਚੱਲੇਗਾ। ਸਾਰੀਆਂ ਜੀਰਕਪੁਰ ਦੇ ਵਿੱਚ ਜਿੱਥੇ ਪਾਰਕਿੰਗ ਦੇ ਵਿੱਚ ਕਬਜ਼ੇ ਸਾਰੇ ਹਟਣਗੇ, ਇੱਕ ਵੀ ਪਰਸੈਂਟ ਕਬਜ਼ਾ ਨਹੀਂ ਹੋਊਗਾ।
ਠੀਕ ਹੈ ਜੀ।
ਸਾਰੇ ਹੋਣਗੇ, ਤੁਹਾਡਾ ਇਕੱਲਾ ਮੈਂ ਕਹਿੰਦਾ ਸਾਰੇ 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 ਆ ਜਾਓ ਓਏ, ਉਹ ਲਿਆਓ ਮਸ਼ੀਨ ਲਿਆਓ ਇਧਰ, ਮਸ਼ੀਨ ਲਿਆਓ।
ਦੇਖੋ ਜੀ, दीवार बना रखी है जी पूरी। ये दीवार बना रखी, दीवार बना रखी।
ਜੋ ਵੀ ਹੈ ਸਰ,
ਆਹ ਦੇਖੋ ਜੀ, ਨਜਾਇਜ਼ ਕਬਜ਼ੇ ਕਰੇ ਹੋਏ, ਪਾਰਕਿੰਗਾਂ ਦੱਬੀਆਂ ਹੋਈਆਂ।
ਗੱਡੀਆਂ ਬਾਹਰ ਖੜੀਆਂ ਪਾਰਕਿੰਗ ਦੇ ਵਿੱਚ, ਦੇਖੋ ਤੁਸੀਂ ਸਾਥ ਦੋ ਨਾਲ
यहाँ करवा लेते हैं। ले भाई, ये करो।
ਅੰਦਰ ਕਰੋ ਸਾਰਾ ਬਾਹਰੋਂ ਪੱਟਣਾ ਸ਼ੁਰੂ ਕਰਨੀ, ਇਧਰ ਕੱਟਣਾ ਸ਼ੁਰੂ ਕਰ ਜਿੱਦਾਂ ਵੀ ਹੁੰਦਾ ਹੈ।
ये कराओ जी बोर्ड जी।
ਸਾਰਾ ਸਾਰੇ ਕਰਕੇ ਜਾਉਂਗੇ, ਟੈਨਸ਼ਨ ਨਾ ਕਰੋ, ਸਾਡੀ ਡਿਊਟੀ ਉਹਦੀ ਉਹ ਨਾ ਕਰੋ ਤੁਸੀਂ, ਠੀਕ ਹੈ? ਸਾਥ ਦੋ, ਬਲਕਿ ਗੱਡੀਆਂ ਅੰਦਰ ਖੜਨਗੀਆਂ ਚੰਗੀ ਤਰ੍ਹਾਂ। ਉਹ ਸਰ ਕੋਈ ਉਹ ਘਰ ਕੋਈ ਹੋਵੇ ਭਾਵੇਂ ਕਰਾਂਗੇ, ਲੇਕਿਨ ਜਿਹੜਾ ਕੰਮ ਨਜਾਇਜ਼ ਆ ਉਹ ਨਹੀਂ ਚੱਲੂਗਾ, ਠੀਕ ਨਹੀਂ? ਅੱਜ ਕਰ ਯਾਰ ਅੰਦਰ ਇਹਨੂੰ ਬਾਈ, ਕਰੋ ਸ਼ਾਬਾਸ਼, ਕਰੋ ਬੋਝ ਨਾਲ ਉਹ ਕੱਢ ਲਿਆ ਯਾਰ, ਉਹ ਲਾੜਾ ਕਾਰ ਕਿਤੇ
ये कर जा बेटे। वो कराओ जी बोर्ड देखो।
ਸਾਰਾ ਹੋ ਗਿਆ ਜੀ ਸਾਰਾ।
ਉਹ ਸਰ ਰੁਕ ਜਾਓ ਪੰਜ ਮਿੰਟ, ਉਹ ਕਰ ਰਹੇ ਆ ਜਨਾਬ, ਅਰੇ ਪਹੁੰਚੇ ਹੈ ਜੇ ਇਹ ਸਮਾਨ ਜ਼ਬਤ ਹੋ ਜਾਣਾ ਅੰਦਰ ਸਾਰਾ ਹੋਊਗਾ ਸਰ।
ਮਿਹਰਬਾਨੀ।
ਤੁਸੀਂ ਕੁਰਸੀ ਬਹਿ ਕੇ ਡਾਹ ਕੇ ਬੈਠੋ ਆਰਾਮ ਨਾਲ।
भाई, हमें ऊपर लगाया करो बेटे।
ਉਹ ਇੱਧਰ ਤਾਰ ਲਾ ਪਹਿਲਾਂ, ਇੱਧਰ ਆਓ ਯਾਰ, ਪਹਿਲਾਂ ਇੱਥੋਂ ਸ਼ੁਰੂ ਕਰੋ, ਇੱਧਰ ਆ।
ਕਣ ਕੱਢ ਲੈ,
ਇਹ ਕੋਈ ਪੁਆਇੰਟ ਹੈਗਾ ਤਾਰ ਵਾਲਾ ਬਾਬੂ ਜੀ? ਪੁਆਇੰਟ ਹੈਗਾ
ਕਣ ਕੱਢ ਲੈ ਯਾਰ, ਕਣ ਕਣ ਕਣ।
अच्छा, तार का तार का दे दे।
ਦੇ ਯਾਰ, ਕੋਈ ਮੀਟਰ ਵਾਲਾ ਲਾ। ਉਹ ਸਰਕਾਰੀ ਕੰਮ ਕਰਨੀ। ਉਹ ਖੋਲੋ ਤਾਰ ਜੀ।
चल भाई चल, यहाँ नहीं लगाना, आगे।
ਇਹ ਤੋੜ ਇਹ ਤੋੜਨਾ ਜੀ, ਇਹ ਤਾਂ ਐ ਟੁੱਟ ਜਾਏਗੇ।
ਹਾਂ, ਤੋੜਦੇ ਫਿਰ, ਦੇਖ ਉੱਪਰ।
ਬਿਲਕੁਲ ਸਰ, ਪਲੇਨ ਹੋਏਗੀ ਮਾਰਕੀਟ ਪੂਰੀ। ਗੱਡੀਆਂ ਦੇਖੋ ਨਾ, ਸੁਣੋ, ਆਹ ਗੱਡੀਆਂ ਬਾਹਰ ਨਾ ਤੁਸੀਂ ਨਹੀਂ ਸਰ, ਅਸੀਂ ਕਰਾਂਗੇ। ਆਹ ਗੱਡੀਆਂ ਬਾਹਰ ਖੜੀਆਂ, ਇਹੀ ਗੱਡੀਆਂ ਅੰਦਰ ਲੱਗਣਗੀਆਂ, ਤੁਹਾਡਾ ਜਾਮ ਨਹੀਂ ਲੱਗੇਗਾ, ਠੀਕ ਹੈ? ਹੁਣ ਲੱਗੂਗੀਆਂ ਨਾ, ਹੁਣ ਅਸੀਂ ਕਹਿ ਰਹੇ ਹਾਂ, ਹੁਣ ਸਾਰਾ ਖਾਲੀ ਕਰਾਂਗੇ, ਗੱਡੀਆਂ ਅੰਦਰ ਲੱਗਣਗੀਆਂ, ਬਾਹਰ ਗੱਡੀ ਕੋਈ ਨਹੀਂ ਲੱਗੇਗੀ, ਕਿਉਂਕਿ ਬਜ਼ੁਰਗ ਵੀ ਆਉਂਦੇ ਆ, ਧੀਆਂ ਭੈਣਾਂ ਵੀ ਆਉਂਦੀਆਂ, ਬੱਚੇ ਵੀ ਆਉਂਦੇ, ਗੱਡੀਆਂ ਉੱਥੇ ਖੜਦੀਆਂ, ਐਕਸੀਡੈਂਟ ਹੋ ਸਕਦੇ, ਹੁੰਦੇ ਵੀ ਆ ਇੱਕ ਬੰਦੇ। ਇਸ ਕਰਕੇ ਸਾਰੀ ਪਾਰਕਿੰਗ ਖਾਲੀ ਕਰਾਂਗੇ ਜ਼ੀਰਕਪੁਰ ਦੇ ਵਿੱਚ ਜਿੰਨੀਆਂ ਵੀ ਕਬਜ਼ੇ ਵਿੱਚ ਨਜਾਇਜ਼ ਗੱਡੀਆਂ ਸਿੱਧੀਆਂ ਖੜਨ, ਤੁਹਾਡੇ ਕੋਲ ਆਪਣਾ ਆਉਣ, ਸਮਾਨ ਲੈਣ ਜਾਣ, ਉਹ 'ਚ ਤੁਹਾਡਾ ਫਾਇਦਾ, ਸਾਡਾ ਕੋਈ ਫਾਇਦਾ। ਉਹ ਅਸੀਂ ਦੇਖਾਂਗੇ ਸਰ, ਉਹ ਆਪਾਂ ਦੇਖਾਂਗੇ ਜਿਹੜਾ ਮਰਜ਼ੀ। ਥੱਲੇ ਮਾਰ ਕੇ, ਥੱਲੇ ਮਾਰ, ਥੋੜੀ ਟੋਟਾ ਕਮਜ਼ੋਰ ਹੋ ਜਾਏਗਾ, ਥੱਲੇ ਮਾਰ। ਉਹ ਐ ਨਹੀਂ, ਉਹ ਤੂੰ ਮਾਰ ਦੇ ਯਾਰ, ਮਾਰ। ਉਹ ਤੂੰ ਮਾਰ ਦੇ, ਐ ਨਹੀਂ ਬੰਦਾ ਫੜਾ ਨੂੰ। ਉਹ ਚਲੋ, ਤੂੰ ਆਪਣਾ ਹੋਰ ਕੰਮ ਕਰ। ਅਰੇ ਯਾਰ।